ਲੁਧਿਆਣਾ ਬਾਰ
ਯਾਰ ਥੱਲੇ ਕਰੋਗੇ ਤੇ ਬੋਲਣਗੇ, ਥੱਲੇ ਕਰੋ ਤਾਂ ਹੀ ਬੋਲਣਗੇ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਕੋਰਟ ਦੇ ਵਿੱਚ ਆਏ ਹੋ, ਕੀ ਇਸ਼ੂ ਹੈਗਾ ਜੀ?
ਦੇਖੋ, ਲੁਧਿਆਣਾ ਬਾਰ ਹੈ, ਬਾਰ ਕੌਂਸਲ ਵੱਲੋਂ ਮੈਨੂੰ ਬੁਲਾਇਆ ਗਿਆ ਸੀ। ਉਹਨਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਨੇ, ਉਹਨਾਂ ਦੀਆਂ ਕੁਝ ਲੋੜਾਂ ਸਨ, ਸਮਝੀਆਂ ਨੇ, ਉਹਨਾਂ ਦਾ ਹੱਲ ਕਰਨ ਵਾਸਤੇ ਜ਼ਰੂਰ ਕੀਤਾ ਜਾਊਗਾ। ਸਮਾਂ ਬਖਸ਼ਣਗੇ ਜ਼ਰੂਰ, ਉਹਨਾਂ ਲੋਕਾਂ ਦੇ ਸਾਰੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ। ਮੈਂ ਤਾਂ ਇਹੀ ਇਹਨਾਂ ਨੂੰ ਕਹਿਣ ਵਾਸਤੇ, ਬੇਨਤੀ ਕਰਨ ਵਾਸਤੇ ਆਇਆ, ਸਿਆਣੇ ਲੋਕ ਨੇ, ਸਮਝਦਾਰ ਨੇ, ਇਹ ਫੈਸਲਾ ਵਧੀਆ ਕਰਨਗੇ, ਸਹੀ ਫੈਸਲਾ ਕਰਨਗੇ।
ਅੱਛਾ ਢਿੱਲੋਂ ਸਾਹਿਬ, ਕੱਲ ਅਮਿਤ ਸ਼ਾਹ ਆਏ ਸੀ, ਉਹ ਕਹਿ ਰਹੇ ਵੀ ਅਗਲੇ 5 ਸਾਲ ਦੇ ਵਿੱਚ ਅਸੀਂ ਨਸ਼ਾ ਪੰਜਾਬ ਤੋਂ ਖਤਮ ਕਰ ਦਿਆਂਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ?
ਦਿੱਲੀ 'ਚ ਹੋ ਗਿਆ, ਯੂਪੀ 'ਚ ਹੋ ਗਿਆ, ਗੁਜਰਾਤ 'ਚ ਹੋ ਗਿਆ। ਨਸ਼ਾ ਵਿਸ਼ਵ ਵਿਆਪੀ ਸਮੱਸਿਆ, ਇਕੱਲੇ ਪੰਜਾਬ ਦੀ ਸਮੱਸਿਆ ਨਹੀਂ। ਇਹ ਪੰਜਾਬ ਨੂੰ ਟਾਰਗੇਟ ਕਰਦੇ ਨੇ, ਪੰਜਾਬ ਨੂੰ ਬਦਨਾਮ ਕਰਦੇ ਨੇ। Punjab ਗੁਰੂ ਪੀਰ ਪੈਗੰਬਰਾਂ ਦੀ ਧਰਤੀ ਹੈ। ਇਹਨਾਂ ਦੀਆਂ ਏਜੰਸੀਆਂ, ਗੌਰਮੈਂਟਾਂ ਦੀਆਂ ਏਜੰਸੀਆਂ ਜਾਣਬੁੱਝ ਕੇ ਨਸ਼ਾ ਵੱਧ ਸਾਡੇ ਸੂਬੇ 'ਚ ਸਿੱਟ ਰਹੀਆਂ ਨੇ ਪੰਜਾਬੀਆਂ ਨੂੰ ਕੰਡਮ ਕਰਨ ਵਾਸਤੇ। ਅਮਿਤ ਸ਼ਾਹ, ਉਹਨਾਂ ਨੇ ਪੰਜਾਬ ਦਾ ਜਿੰਨੇ ਚਿਰ ਤੋਂ ਗ੍ਰਹਿ ਮੰਤਰੀ ਬਣੇ ਨੇ, ਨੁਕਸਾਨ ਹੀ ਕੀਤਾ। 50 ਕਿਲੋਮੀਟਰ BSF ਨੂੰ ਦੇਤਾ, BBMB ਦੇ ਵਿੱਚੋਂ ਸਾਡੀ ਸ਼ੇਅਰ ਕੱਢ ਦਿੱਤਾ, ਚੰਡੀਗੜ੍ਹ ਦੇ ਉੱਤੇ ਹਰਿਆਣੇ ਦਾ ਕਬਜ਼ਾ ਕਰਾਉਣ ਲੱਗੇ ਨੇ। Punjab ਦੇ ਵਿੱਚ ਜਿੰਨੀਆਂ ਸਾਡੀਆਂ ਕਮੇਟੀਆਂ ਨੇ ਗੁਰਦੁਆਰਿਆਂ ਦੀਆਂ, ਉਹਨਾਂ ਨੂੰ ਤੋੜ ਕੇ ਆਪਣੇ ਬੋਰਡ ਬਣਾ ਰਹੇ ਨੇ। ਇਹ ਸਾਡਾ ਕੁਛ ਨਹੀਂ ਸਵਾਰ ਸਕਦੇ। ਇਹ ਗੱਲਾਂ ਕਰਨ ਵਾਲੇ ਨੇ, ਗੱਲਾਂ ਦੇ ਨਾਲ ਨਸ਼ੇ ਨਹੀਂ ਖਤਮ ਹੁੰਦੇ, ਨਾ ਪਰਚਿਆਂ ਨਾਲ ਹੋਣੇ ਆ, ਨਾ ਜੇਲ੍ਹਾਂ ਭਰਨ ਨਾਲ ਹੋਣੇ ਆ।
ਰਾਹੁਲ ਗਾਂਧੀ ਆਏ ਸੀ, ਕਹਿੰਦੇ 70% ਪੰਜਾਬੀ ਨਸ਼ੇੜੀ ਆ, ਤੇ ਹੁਣ ਉਹ ਕਹਿ ਰਹੇ ਨੇ ਅਸੀਂ
ਚਲੋ, ਮੈਂ ਬੇਨਤੀ ਕਰਦਾ ਵੀ ਇਹ ਸਭ ਤੇ ਸਿਰਫ ਵੋਟ ਲੈਣ ਦੇ ਸ਼ੋਸ਼ੇ ਨੇ, ਨਾ ਇਹ ਸ਼ੋਸ਼ੇ ਛੱਡ ਰਹੇ ਨੇ, ਇਹਨਾਂ ਨਾਲ ਕੁਝ ਫਰਕ ਪੈਣ ਵਾਲਾ ਨਹੀਂ।
ਠੀਕ ਹੈ ਜੀ। ਢਿੱਲੋਂ ਸਾਹਿਬ ਆਏ ਸੀਗੇ, ਕੀ ਕਹਿਣਾ ਚਾਹੁੰਦੇ ਹੋ?
ਢਿੱਲੋਂ ਸਾਹਿਬ ਅੱਜ ਆਪਣੀ ਚੋਣ ਮੁਹਿੰਮ ਦੇ ਵਿੱਚ ਬਾਰ ਐਸੋਸੀਏਸ਼ਨ ਲਾਇਰਸ ਨਾਲ ਗੱਲਬਾਤ ਕਰਨ ਆਏ ਸੀ। ਮੂਲ ਮੁੱਦਿਆਂ ਦੀ ਗੱਲ ਕੀਤੀ ਹੈ ਕਿ ਜਿਹੜੇ ਬੰਦੇ ਬੇਅਦਬੀ ਦੀ ਗੱਲ ਲੈ ਕੇ, ਚਿੱਟੇ ਦੀ ਗੱਲ ਲੈ ਕੇ, ਰੇਤੇ ਦੀ ਗੱਲ ਲੈ ਕੇ, ਕਰਪਸ਼ਨ ਦੀ ਗੱਲ ਲੈ ਕੇ 5 ਸਾਲ ਰਾਜ ਕਰਕੇ ਚਲੇ ਗਏ, ਚੌਗਣਾ ਕਰ ਗਏ। ਆਹ ਭਗਵੰਤ ਮਾਨ ਦੀ ਸਰਕਾਰ ਨੇ 60 ਗੁਣਾ ਕਰਤਾ। ਲੋਕੀ ਤਾਂ ਕਹਿੰਦੇ ਚਿੱਟਾ ਵੇਚਦੇ ਭਗਵੰਤ ਮਾਨ ਜੀ ਆ, ਵਿਕਵਾਉਂਦੇ ਆ, ਕਿਉਂਕਿ ਭਗਵੰਤ ਮਾਨ ਜੀ ਪਹਿਲਾਂ ਕਹਿੰਦੇ ਸੀ ਕਿ ਸਰਕਾਰ ਦੇ ਹੁੰਦੇ ਜੇ ਚਿੱਟਾ ਵਿਕਦਾ ਤਾਂ ਸਰਕਾਰ ਵੇਚਦੀ ਹੈ। ਹੁਣ ਰੇਤਾ ਵੀ ਇਹਨਾਂ ਦਾ ਟੱਬਰ ਚਲਾਉਂਦਾ ਹੋਣਾ। ਹੁਣ ਰਿਸ਼ਵਤ ਹੈ ਜਿਹੜੀ 5-10 ਹਜ਼ਾਰ ਦੀ, ਅੱਗੇ ਤੁਸੀਂ ਜਾਣਦੇ ਹੋ ਸਬ ਰਜਿਸਟਰਾਰ ਦੀ ਹਮੇਸ਼ਾ ਹੁੰਦੀ ਸੀ, ਅੱਜ 50-50 ਹਜ਼ਾਰ, 3-3 ਲੱਖ ਦੀ ਰਿਸ਼ਵਤ ਹੈ। ਤੇ ਲੋਕ ਕੈਂਡੀਡੇਟ ਕੀ ਹੈ? ਇੱਕ ਪੱਪੀ, ਉਹ ਕਾਂਗਰਸ ਤੋਂ ਪਹਿਲਾਂ ਲੜ ਲਿਆ ਇਲੈਕਸ਼ਨ, ਹੁਣ ਉੱਧਰ ਚਲੇ ਗਿਆ ਐਂਡ ਵਿਚਾਰਾ ਕਹਿੰਦਾ ਮੈਂ ਤਾਂ ਹੈ ਹੀ ਪੱਪੀ। ਆ ਬਿੱਟੂ ਜੀ ਇੱਕ ਪੂਰੀ ਪਾਰਟੀ ਨੂੰ ਮਾਨ ਲੈ ਕੇ ਉਹ ਭੱਜ ਕੇ ਦੂਜੇ ਪਾਸੇ ਤੁਰ ਗਏ। ਉਹਦੇ ਹਾਲਾਤ ਦੇਖੋ ਤੁਸੀਂ ਕੀ ਹੈ। ਰਾਜਾ ਵੜਿੰਗ ਜੀ ਹੁਣ ਉਹ ਕਹਿੰਦੇ ਆ ਮੈਂ ਲੁਧਿਆਣੇ ਦੀ ਸੇਵਾ ਕਰਨੀ ਹੈ, ਤੇ ਰਾਜਾ ਵੜਿੰਗ ਨੂੰ ਪੁੱਛੀਏ, ਜਿਹੜਾ ਪਹਿਲਾਂ ਭਾਸ਼ਣ ਦਿੰਦਾ ਸੀ ਕਿ ਕੁੜੀਆਂ ਨੂੰ ਸਕੂਟਰ ਵੀ ਦਊਂ, ਤੜਾਗੀ ਵੀ ਦਊਂ ਬੱਚਾ ਜੰਮੇ ਤੇ, ਹੁਣ ਕੀ ਮੂਰਖ ਸਮਝਦੇ ਆ ਲੋਕਾਂ ਨੂੰ? ਹੁਣ ਰਾਹੁਲ ਬਾਬਾ ਜੀ ਕਿ ਲੱਖ ਲੱਖ ਰੁਪਇਆ ਮੈਂ ਲੇਡੀਜ਼ ਨੂੰ ਦੇ ਦੂੰ, ਦੁੱਗਣਾ ਰਾਸ਼ਨ ਦੇ ਦੂੰ, ਮਤਲਬ ਅਨਬਲੀਵੇਬਲ। ਇਹ ਉਹ ਹੁੰਦੇ ਆ ਜਿਹੜੇ ਡੈਸਪਰੇਟ ਹੁੰਦੇ ਆ।
ਕੱਲ ਅਮਿਤ ਸ਼ਾਹ ਜੀ ਆਏ ਸੀਗੇ, ਉਹਨਾਂ ਨੇ ਕਿਹਾ ਕਿ ਜਿਹੜੇ ਬੰਦੀ ਸਿੰਘ ਨੇ ਅਸੀਂ ਉਹਨੂੰ ਛੱਡਾਂਗੇ ਨਹੀਂ, ਜਿਹੜੇ ਬੇਅੰਤ ਸਿੰਘ ਦੇ ਕਾਤਲ ਨੇ।
ਅਮਿਤ ਸ਼ਾਹ ਜੀ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਆਉਂਦੇ ਆ, ਅੰਮ੍ਰਿਤਪਾਲ ਨੂੰ ਖੜਾ ਕਰਨ ਵਾਲੇ ਆ, ਏਜੰਸੀਆਂ ਦਾ ਬੰਦਾ ਇੱਕ ਡਰਾਈਵਰ ਨੂੰ ਦੁਬਈ ਤੋਂ ਲਿਆ ਕੇ ਇਹ ਹਿੰਦੂ ਵੋਟ ਬਟੋਰਨ ਲਈ ਇਹੋ ਜਿਹੀਆਂ ਗੱਲਾਂ ਕਹਿੰਦੇ ਆ। ਬੰਦੀ ਸਿੰਘ ਛੱਡੋ, ਇਹਨਾਂ ਨੂੰ ਪੁੱਛੋ ਕਿ ਰਾਹੁਲ ਗਾਂਧੀ ਦੇ ਕਾਤਲ ਉਹ ਕਿਉਂ ਛੱਡੇ ਸੀ? ਇਹਨਾਂ ਨੂੰ ਪੁੱਛੋ ਜਿਹੜੇ ਗੁਜਰਾਤ ਦੇ ਰੇਪਿਸਟ ਅਮਿਤ ਸ਼ਾਹ ਜੀ ਤੁਸੀਂ ਛੱਡੇ ਸੀ, ਸੁਪਰੀਮ ਕੋਰਟ ਦੇ ਵਾਪਸ ਅੰਡਰ ਡੱਕੇ, ਉਹਦੇ ਬਾਰੇ ਜਵਾਬ ਦੇ। ਇਹ ਇੱਕ ਲੈ ਕੇ ਰੋਂਗ ਸਟੇਟਮੈਂਟ ਦੇਣੀ, ਕੁਐਸਚਨ ਬੰਦੀ ਸਿੱਖਾਂ ਦਾ ਨਹੀਂ ਹੈ। ਇਹਨਾਂ ਨੂੰ ਪੁੱਛੋ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤੀ ਸੀ ਜਿਨ੍ਹਾਂ 'ਚ ਇਹਨਾਂ ਦਾ ਨਾਮ ਸੀ ਛੱਡੇ ਜਾਣਗੇ, ਉਹ ਨੋਟੀਫਿਕੇਸ਼ਨ ਕਿਉਂ ਜਾਰੀ ਕੀਤੀ ਸੀ? ਤੁਸੀਂ ਗੁੰਮਰਾਹ ਕਰਨ ਦਾ ਲੋਕਾਂ ਨੂੰ ਠੇਕਾ ਲਿਆ ਹੋਇਆ ਅਮਿਤ ਸ਼ਾਹ ਨੇ। ਇਹ ਅਮਿਤ ਸ਼ਾਹ ਤੇ ਮੋਦੀ ਸਾਹਿਬ, ਮਾਫ ਕਰਨਾ, ਇਹਨਾਂ ਨੂੰ ਸੋਚਣਾ ਪੈਣਾ ਹੈ ਕਿ ਮੁਲਕ 'ਚ ਵੰਡ ਕੇ ਮਜ਼ਹਬ ਦੇ ਨਾਮ ਤੇ ਤੁਸੀਂ ਰਾਜਨੀਤੀ ਨਹੀਂ ਕਰ ਸਕਦੇ। ਐਂਡ ਪੰਜਾਬ ਦਾ ਜੇ ਪੱਖ ਕਿਸੇ ਨੇ ਸਾਂਭਿਆ ਅੱਜ ਤੱਕ, ਉਹ ਅਕਾਲੀ ਦਲ ਨੇ ਕੀਤਾ। ਪੰਜਾਬੀ ਪਾਰਟੀ ਹੀ ਪੰਜਾਬੀਆਂ ਲਈ ਖੜੀ ਹੋਊਗੀ। ਇਹ ਜਿਹੜੇ ਬਾਹਰੋਂ ਦਿੱਲੀਓਂ ਲਗਾਮਾਂ ਖਿੱਚਦੇ ਆ, ਇਹਨਾਂ ਨੇ ਕਦੇ ਪੰਜਾਬ ਦਾ ਭਲਾ ਨਹੀਂ ਕਰਨਾ।
ਚਲੋ ਲਾਸਟ ਸਵਾਲ, ਬੈਂਸ ਬ੍ਰਦਰ ਹੁਣ ਕਾਂਗਰਸ ਬ੍ਰਦਰ ਬਣ ਗਏ, ਉਹ ਕਹਿੰਦੇ ਨੇ, ਇੱਕ ਮਿੰਟ, ਉਹ ਕਹਿ ਰਹੇ, ਉਹਨਾਂ ਦੀ ਆਵਾਜ਼ ਸੁਣ ਲਓ, ਕਹਿੰਦੇ ਜੀ ਅਸੀਂ ਆਪਣੇ ਕੈਂਡੀਡੇਟ ਨੂੰ 50,000 ਤੋਂ ਵੱਧ ਵੋਟ ਮੈਂ ਜਿਤਾ ਕੇ ਭੇਜਾਂਗਾ, ਜਿਹੜਾ ਰੋਕ ਸਕਦਾ ਰੋਕ ਲੈ।
ਉਹ ਧੋ ਲੈ ਗਏ। ਉਹਨੂੰ ਕਹ ਤੈਨੂੰ ਗਿਣੀਆਂ ਪੈ ਗਈਆਂ ਸੀ। ਇਹ ਉਹ ਵੋਟਾਂ ਤੇ ਲਿਖਿਆ ਹੋਊਗਾ ਬੈਂਸ ਨੇ ਪਵਾਤੀਆਂ।
ਕਹਿੰਦਾ ਮੈਂ 3 ਲੱਖ ਲਈਆਂ ਸੀ ਸਾਈਕਲ ਮੈਂ।
ਮੈਂ ਤੁਹਾਨੂੰ ਕਹਿੰਦਾ, ਮੈਂ ਗਰੰਟੀ ਦਿੰਦਾ, 3 ਲੱਖ ਉਦੋਂ ਆਮ ਆਦਮੀ ਨਾਲ ਸੀ, ਮੈਂ ਗਰੰਟੀ ਦਿੰਦਾ ਕਿ ਉਹ 20,000 ਵੋਟ ਪਵਾ ਸਕਦਾ ਤੇ ਇਹਦੇ ਕਰਕੇ 30,000 ਵੋਟ ਘਟ ਸਕਦੀ ਹੈ, 10,000 ਦਾ ਘਾਟਾ ਹੋਊਗਾ ਵੜਿੰਗ ਨੂੰ। ਉਹਨੂੰ ਕਹ ਰੇਪਿਸਟ ਨੂੰ ਨਾਲ ਬਿਠਾਣਾ, ਅੱਜ ਤਾਂ ਬੋਲਣਾ ਨਹੀਂ ਚਾਹੁੰਦੇ। ਰਾਹੁਲ ਗਾਂਧੀ ਜੁਆਇਨ ਕਰਾਵੇ ਰੇਪਿਸਟ ਨੂੰ, ਸ਼ਰਮ ਨਹੀਂ ਆਉਂਦੀ ਰਾਹੁਲ ਗਾਂਧੀ ਨੂੰ? ਕੱਲ੍ਹ ਉਹ ਕੇਤੀਆ ਕਾਰਡ ਵਾਲਾ ਖੜਾ ਸੀ ਉਹਦੇ ਨਾਲ, ਪ੍ਰਿਯੰਕਾ ਨਾਲ। ਇਹ ਪਾਰਟੀਆਂ ਨੂੰ ਛੱਡੋ ਤੁਸੀਂ, ਇਹ ਕਿਸੇ ਨੂੰ ਕੁਝ ਬੋਲਦੀਆਂ, ਕਿਸੇ ਨੂੰ ਕੁਝ ਬੋਲਦੀਆਂ।
ਧੰਨਵਾਦ।